ਤੁਸੀਂ ਕੋਈ ਵੀ ਤੁਹਾਡੇ ਕੋਲੇ ਆਪਦੇ ਘੋੜੇ ਘੋੜੀਆਂ ਨੇ, ਕੋਈ ਕੁੱਤੇ ਵਧੀਆ ਨਸਲ ਦੇ ਨੇ, ਕੋਈ ਝੋਟੇ ਝੋਟੀਆਂ ਵਧੀਆ ਨਸਲ ਦੀਆਂ ਨੇ, ਹਨਾ, ਜਾਂ ਕੋਈ ਹੋਰ ਫੈਂਸੀ ਵਰਡ ਨੇ, ਤੁਸੀਂ ਉਰੇ ਆ ਜਾਓ।
ਹੂੰ
ਜਿਵੇਂ ਕੁੱਤਿਆਂ ਵਾਲਿਆਂ ਨੂੰ ਬਾਈ ਡੌਗਾਂ ਵਾਸਤੇ ਇੱਕ ਅਲੱਗ ਜਗ੍ਹਾ ਦੇਣਗੇ, ਬਾਈ ਤੁਸੀਂ ਇੱਧਰਲੇ ਪਾਸੇ ਆਪਦੀ ਸਟੋਰੀ ਲਾ ਲਓ, ਹਨਾ, ਨਾਲ ਹੀ ਫੈਂਸੀ ਵਰਲਡ ਵਾਲੇ ਹੋ ਜਾਣਗੇ।
ਹੂੰ ਹੂੰ ਬਿਲਕੁਲ।
ਕਿਸੇ ਕੋਲੇ ਬੱਕਰੇ ਬੱਕਰੀਆਂ ਵਧੀਆ ਨੇ, ਇਹ ਕਹਿੰਦੇ ਵੀ ਸਾਡਾ ਸਭ ਨੂੰ ਸੱਦਾ ਵੀ ਸਾਰੇ ਆਓ।
ਹਾਂ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ। ਮਾਲਵਾ ਬੈਲਟ, ਜ਼ਿਲ੍ਹਾ ਬਠਿੰਡਾ ਦੇ ਸ਼ਹਿਰ ਖੜਿਆ ਤਲਵੰਡੀ ਸਾਬੋ, ਸ਼੍ਰੀ ਦਮਦਮਾ ਸਾਹਿਬ, ਜੋ ਕਿ ਗੁਰੂਆਂ ਪੀਰਾਂ ਦੀ ਧਰਤੀ ਆ। ਇੱਥੇ ਕਰਵਾਉਣ ਜਾ ਰਹੇ ਆ ਘੋੜਿਆਂ ਦਾ ਮੇਲਾ ਤੇ ਸਟੋਰੀਆਂ ਸਟਾਰੀਆਂ ਇੱਥੇ ਸਭ ਲੱਗ ਚੁੱਕੀਆਂ ਨੇ। ਕੀ ਕੀ ਪ੍ਰਬੰਧ ਆ, ਕੀ ਕੁਛ ਹੈ ਇੱਥੇ, ਕਾਦੇ ਕਾਦੇ ਮੇਲੇ ਦੇ ਵਿੱਚ ਕਿਹੜੇ ਕਿਹੜੇ ਜਾਨਵਰ ਆ ਰਹੇ ਆ, ਤੇ ਕਮੇਟੀ ਨਾਲ ਕਰਦੇ ਆ ਗੱਲਬਾਤ ਸਾਰੀ, ਤੇ ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਦੋਸਤੋ। ਆਜੋ ਕਰਾਂ ਕਮੇਟੀ ਨਾਲ ਕਰਦੇ ਆ ਗੱਲਬਾਤ। ਆਜੋ ਭੁੱਲਰ ਸਾਹਿਬ। ਸਤਿ ਸ਼੍ਰੀ ਅਕਾਲ ਜੀ ਪਿਆਰ ਭਰੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ANAKH channel ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ।
ANAKH ਚੈਨਲ ਵਾਲਿਆਂ ਨੂੰ ਇੱਥੇ ਆਉਣ ਤੇ ਬਾਈ ਜੀ ਸਾਡੀ ਸਾਰੀ ਕਮੇਟੀ ਵੱਲੋਂ, ਸ੍ਰੀ ਦਮਦਮਾ ਸਾਹਿਬ ਆਰਸ ਕਮੇਟੀ ਵੱਲੋਂ ਜੀ ਆਇਆਂ ਨੂੰ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਹਾਂਜੀ
ਬੜਾ ਸੁਣ ਕੇ ਵਧੀਆ ਲੱਗਿਆ ਕਿ ਗੁਰੂਆਂ ਪੀਰਾਂ ਦੀ ਧਰਤੀ ਤੇ ਤੁਸੀਂ ਇੰਨਾ ਵਧੀਆ ਉਪਰਾਲਾ ਕਰ ਰਹੇ ਹੋ ਨਾ, ਘੋੜਿਆਂ ਦਾ ਤੁਸੀਂ ਮੇਲਾ ਲਵਾ ਰਹੇ ਹੋ ਇੱਥੇ।
ਜੀ।
ਤੇ ਬਾਬਾ ਜੀ, ਮਤਲਬ ਕਿ ਕਿੰਨੀ ਵਾਰ ਕਰਵਾ ਰਹੇ ਹੋ ਇਹ?
ਇਹ ਜੀ ਤੀਜਾ ਮੇਲਾ ਜੀ ਘੋੜਿਆਂ ਦਾ। ਇੱਕ ਵਾਰੀ ਹਾਂਜੀ, ਹੁਣ ਲਗਾਤਾਰ ਆ ਜਿਹੜਾ ਇਹ ਤੀਜਾ ਮੇਲਾ ਜੀ।
ਅੱਛਾ, ਪਹਿਲਾਂ ਦੋ ਕਰਾ ਚੁੱਕੇ ਤੁਸੀਂ।
ਇੱਕ ਵਾਰੀ ਅਸੀਂ ਪਹਿਲਾਂ ਲਵਾਇਆ ਸੀ ਕਈ ਸਾਲ ਪਹਿਲਾਂ ਜੀ, ਤੇ ਹੁਣ ਲਗਾਤਾਰ ਇਹ ਤੀਜਾ ਮੇਲਾ ਹੋ ਗਿਆ ਜੀ ਆਪਣਾ ਘੋੜਿਆਂ ਦਾ।
ਅੱਛਾ ਜੀ, ਅੱਛਾ ਜੀ, ਅੱਛਾ, ਤੀਸਰਾ ਮੇਲਾ ਤੁਹਾਡਾ।
ਹਾਂਜੀ ਬਾਈ ਜੀ।
ਦੋ ਮੇਲੇ ਤੁਹਾਡੇ ਮਤਲਬ ਕਿ ਵਧੀਆ ਸੁੱਖ ਸ਼ਾਂਤੀ ਨਾਲ ਨਿਕਲੇ ਤੇ ਤੀਸਰਾ ਤੁਸੀਂ ਫੇਰ ਕਰਵਾ ਰਹੇ ਹੋ।
ਬਹੁਤ ਸੋਹਣੇ ਜੀ, ਜਿੰਨਾ ਮਤਲਬ ਰਿਸਪੌਂਸ ਸੰਗਤਾਂ ਨੇ ਦਿੱਤਾ ਹੈ ਜੀ ਲਵੇ ਲਾਉਣੇ, ਮਤਲਬ ਮਾਲਵੇ ਦਾ ਇਹ ਪਹਿਲਾ ਹੀ ਮੇਲਾ ਮੰਨੋ ਵੀ, ਕਿਉਂ ਤਾਂ ਮੁਕਤਸਰ ਸਾਹਿਬ ਤਾਂ ਪੁਰਾਣੀ ਮੰਡੀ ਚੱਲ ਰਹੀ ਹੈ ਤੇ ਉਹ ਇੱਕ ਮੰਡੀ ਹੈ ਜੀ, ਇਹ ਇੱਕ ਮੇਲਾ ਹੈ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ
ਮਤਲਬ ਉੱਥੇ ਤਾਂ ਇਕੱਲਾ ਵਪਾਰ ਦਾ ਹੀ ਕੰਮ ਜ਼ਿਆਦਾ ਚੱਲਦਾ ਜੀ, ਇੱਥੇ ਨਾਲ ਖੇਡਾਂ ਦਾ, ਦੌੜਾਂ ਦਾ, ਨੁਮਾਇਸ਼ ਦਾ, ਸਾਰੇ ਤਰ੍ਹਾਂ ਦਾ ਮਤਲਬ ਹੈਗਾ ਗਾ।
ਹਾਂਜੀ ਹਾਂਜੀ।
ਆਪਾਂ ਅੱਗੇ ਵੀ ਕਹਿੰਦੇ ਹਾਂ ਵੀ ਹੋਰ ਵੀ ਵਧੇ ਜੀ,
ਬਾਕੀ ਅੱਜ ਕੱਲ੍ਹ ਨਵੇਂ ਮੁੰਡਿਆਂ 'ਚ ਟ੍ਰੈਂਡ ਵੀ ਬਹੁਤ ਹੈ, ਸ਼ੌਂਕ ਵੀ ਬਹੁਤ ਅੱਗੇ ਆ ਰਿਹਾ ਚੀਜ਼ ਦਾ ਨਾ, ਵੀ ਚੱਲ ਘਰ ਘਰ, ਪਿੰਡ ਪਿੰਡ, ਸ਼ਹਿਰ ਸ਼ਹਿਰ ਇਹ ਚੀਜ਼ ਪਹੁੰਚੇ ਤਾਂ ਬੱਚੇ ਥੋੜ੍ਹੇ ਜਿਹੇ ਜਿਹੜੇ ਅੱਜ ਦਾ ਕੋਹੜ ਚੱਲ ਰਿਹਾ ਨਸ਼ੇ ਦਾ ਨਾ, ਉਹ ਤੋਂ ਵੀ ਬਚਿਆ ਜਾ ਸਕਦਾ, ਇੱਕ ਵਧੀਆ ਜਰੀਆ ਤਰੀਕਾ ਜੀ।
ਸ਼ੌਂਕ ਬਹੁਤ ਹੈ ਜੀ। ਹਾਂਜੀ ਹਾਂਜੀ। ਅਸੀਂ ਇਸ ਹਾਂਜੀ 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 ਅਸੀਂ ਇਸ ਚੀਜ਼ ਨੂੰ ਲੈ ਕੇ ਅੱਗੇ ਚੱਲੇ ਹਾਂ ਜੀ, ਵੀ ਸਾਡੀ ਕਮੇਟੀ ਦਾ ਹੀ ਮਤਲਬ ਇਹ ਹੈ ਵੀ ਨਵੀਂ ਪੀੜ੍ਹੀ ਹੈ ਜਿਹੜੀ, ਉਹਨੂੰ ਮਾੜੀਆਂ ਅਲਾਮਤਾਂ ਤੋਂ ਬਚਾ ਕੇ ਚੰਗੇ ਪਾਸੇ ਲਾਈਏ।
ਹਾਂਜੀ ਹਾਂਜੀ ਹਾਂਜੀ
ਖਾਸ ਕਰਕੇ ਨਸ਼ੇ ਹੋ ਗਏ, ਇੱਕ ਪ੍ਰਵਾਸ ਹੋ ਗਿਆ ਵੀ ਬੱਚੇ ਬਾਹਰ ਨੂੰ ਵੱਧ ਜਾਂਦੇ ਆ।
ਹਾਂਜੀ
ਗੱਲ ਤਾਂ ਇਹ ਹੈ ਜੀ ਵੀ ਇੱਕ ਤਾਂ ਸਾਡਾ ਪਸ਼ੂ ਧਨ ਪਹਿਲਾਂ ਤੋਂ ਲੈ ਕੇ ਮਤਲਬ ਸਾਡੇ ਪਰਿਵਾਰ ਜੁੜੇ ਹੋਏ ਆ, ਕਿਸਾਨੀ ਦਾ ਇਹ ਮੇਨ ਧੰਦਾ ਹੈਗਾ ਹੈਗਾ ਵੀ ਇਹ ਲਾਹੇਵੰਦ ਧੰਦਾ ਹੈਗਾ ਔਰ ਸਹਾਇਕ ਧੰਦਾ ਹੈਗਾ।
ਹਾਂਜੀ
ਤੇ ਉਹਦੇ ਨਾਲ ਘੋੜਿਆਂ ਦਾ ਪਹਿਲਾਂ ਤੋਂ ਵੀ ਰੱਖਦੇ ਸੀ, ਪਹਿਲਾਂ ਇੱਕ ਚੜ੍ਹਨ ਵਾਸਤੇ ਰੱਖਦੇ ਸੀ, ਹੁਣ ਆਪਾਂ ਵਪਾਰ ਵਾਸਤੇ ਤੇ ਮਤਲਬ ਆਪਦਾ ਇੱਕ ਬਿਜ਼ਨਸ ਵਧਾਉਣ ਵਾਸਤੇ ਵੀ ਇਹ ਬਹੁਤ ਵਧੀਆ।
ਹਾਂਜੀ। ਬਿਜ਼ਨਸ ਵੀ ਬਣ ਗਿਆ ਜੀ। ਹਾਂਜੀ ਹਾਂਜੀ ਹਾਂਜੀ
ਮਤਲਬ ਜੇ ਪਿੱਛੇ ਚਾਹੀਏ ਨਾ ਇਹ ਲੋਕਡਾਊਨ ਦੇ ਵਿੱਚ ਲੈ ਕੇ ਜਾਂ ਨੋਟਬੰਦੀ ਦੇ ਵਿੱਚ ਲੈ ਕੇ ਵੀ ਇਹੀ ਇੱਕ ਐਡਾ ਵਧੀਆ ਵਪਾਰ ਹੈਗਾ ਵੀ ਜਿਹੜਾ ਬਹੁਤ ਜ਼ਿਆਦਾ ਮਤਲਬ ਅੱਗੇ ਗਰੋ ਕਰੇ।
ਹਾਂਜੀ।
ਇੱਕ ਇੱਕ ਦੀ ਜਿਹੜੀ ਜਗ੍ਹਾ ਦਿਖ ਰਹੀ ਹੈ ਬਹੁਤ ਖੁੱਲੀ ਡੁੱਲੀ ਤੇ ਵਧੀਆ ਪਾਰਕਿੰਗ ਵਾਸਤੇ, ਗੱਡੀਆਂ ਵਾਸਤੇ ਤੇ ਹਨਾ ਘੋੜਿਆਂ ਵਾਸਤੇ ਵਧੀਆ ਖੁੱਲੀ ਜਗ੍ਹਾ ਜੀ ਪੂਰੀ ਇਸ ਵਾਰ ਹਨਾ।
ਹਾਂਜੀ, ਇਹ ਜਗ੍ਹਾ ਦੀ ਲੋਕੇਸ਼ਨ ਹੈ ਬਾਈ ਜੀ, ਜਿਹੜਾ ਆਪਣਾ ਮੇਨ ਰਵਿਦਾਸ ਚੌਂਕ ਹੈ ਨਾ ਜੀ, ਜਦੋਂ ਆਪਾਂ ਆਉਨੇ ਆਗੇ ਇਹ ਰੋੜੀ ਰੋਡ ਤੋਂ ਵੀ ਆਉਨੇ ਆ ਤਾਂ ਵੀ ਪਹਿਲਾਂ ਮਤਲਬ ਥਾਣੇ ਵਾਲਾ ਚੌਂਕ ਦੇ ਰਵਿਦਾਸ ਚੌਂਕ ਆਉਂਦਾ ਹੈਗਾ, ਮੌੜ ਮੰਡੀ ਤੋਂ ਆਉਂਦੇ ਆ ਤਾਂ ਵੀ ਰਾਮਾ ਮੰਡੀ ਤੋਂ ਆਈਏ, ਬਠਿੰਡਿਓਂ ਆਈਏ, ਇਹ ਚ ਰਸਤਾ ਪੈਂਦਾ ਜੀ।
ਹਾਂਜੀ ਹਾਂਜੀ ਹਾਂਜੀ
ਤੇ ਬਾਹਰ-ਬਾਹਰ ਆ ਗਿਆ ਤੇ ਟਰੈਕਟਰ ਮੰਡੀ ਇੱਥੇ ਆਪਣੀ ਏਸ਼ੀਆ ਦੀ ਮਸ਼ਹੂਰ ਮੰਡੀ ਲੱਗਦੀ ਹੈ, ਤੇ ਟਰੈਕਟਰ ਮੰਡੀ ਦੇ ਬਿਲਕੁਲ ਨਾਲ ਖਾਲਸਾ ਸਕੂਲ ਦੀ ਜਗ੍ਹਾ ਹੈ, ਜਿਹੜੀ ਕਿ ਸਾਡੀ ਕਮੇਟੀ ਵੱਲੋਂ ਠੇਕੇ ਤੇ ਲੈ ਕੇ ਵੀ ਮਤਲਬ ਇੱਥੇ ਪੱਕਾ ਹੀ ਗਾਂਹ ਵਾਸਤੇ ਵੀ ਕਈ ਸਾਲ ਲਗਾਤਾਰ ਸਾਨੂੰ ਇੱਥੇ ਅਸੀਂ ਸਕੂਲ ਵਾਲਿਆਂ ਨੂੰ ਬੇਨਤੀ ਕਰੀਏ, ਪ੍ਰਬੰਧਕ ਕਮੇਟੀ ਨੂੰ, ਵੀ ਹਰ ਸਾਲ ਅਸੀਂ ਠੇਕੇ ਤੇ ਲੈ ਕੇ ਇਸੇ ਜਗ੍ਹਾ ਹੀ ਮਤਲਬ ਲਾਇਆ ਕਰਾਂਗੇ ਮੇਲਾ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਜੀ ਸਰ।
ਇੱਕ ਦੋਸਤੋ ਹੋਰ ਸਭ ਤੋਂ ਵਧੀਆ ਗੱਲ ਆ ਵੀ ਇਹ ਜਿਹੜਾ ਚੌਂਕ ਆ ਰਵਿਦਾਸ, ਬੱਸਾਂ ਇੱਥੇ ਪੰਜ ਪੰਜ ਮਿੰਟਾਂ ਬਾਅਦ ਮੌੜ ਤੋਂ, ਬਠਿੰਡੇ ਤੋਂ, ਸਰਦੂਲਗੜ੍ਹ ਤੋਂ ਤੇ ਪਿੱਛੇ ਤੱਕ ਆਉਂਦੀਆਂ ਗੀਆਂ ਤੇ ਵਧੀਆ ਸਟਾਪ ਆ ਮਾਨਸਾ ਤੱਕ, ਤੇ ਬੱਸ ਤੇ ਬੰਦਾ ਆ ਵੀ ਸਕਦਾ ਜੇਕਰ ਕੋਈ ਆਪ ਦਾ ਸਾਧਨ ਨਹੀਂ, ਉਹਨਾਂ ਵਾਸਤੇ ਵੀ ਵਧੀਆ ਸਹੂਲਤ ਹੈ ਇਸ ਮੇਲੇ ਤੇ ਪਹੁੰਚਣ ਵਾਸਤੇ।
ਮਾਨਸਾ ਰਾਮਾ, ਹਾਂਜੀ ਹਾਂਜੀ ਹਾਂਜੀ, ਵਧੀਆ।
ਤੇ ਇੱਕ ਬਾਬਾ ਜੀ ਕਦੋਂ ਤੋਂ ਸਟਾਰਟ ਕਰ ਰਹੇ ਹੋ ਤੁਸੀਂ?
ਇਹ ਚੌਦਾਂ ਫਰਵਰੀ ਤੋਂ ਵੀਹ ਫਰਵਰੀ ਤੱਕ ਆਪਣਾ ਮੇਲਾ ਹੈ ਜੀ। ਜਿਹੜੀਆਂ ਇਹਦੀਆਂ ਡੇਟਾਂ ਨੇ, ਚੌਦਾਂ ਫਰਵਰੀ ਬੁੱਧਵਾਰ ਤੋਂ ਲੈ ਕੇ ਵੀਹ ਫਰਵਰੀ ਮੰਗਲਵਾਰ ਤੱਕ ਆਪਣਾ ਮੇਲਾ ਹੈਗਾ ਜੀ, ਛੇ ਦਿਨਾਂ ਦਾ।
ਅੱਛਾ, ਚੌਦਾਂ ਤੋਂ ਵੀਹ ਤੱਕ। ਹਾਂਜੀ।
ਤੇ ਉਹਦੇ ਵਿੱਚ ਆਪਾਂ ਮਤਲਬ ਸਤਾਰਾਂ, ਅਠਾਰਾਂ, ਉੱਨੀ ਤਿੰਨ ਦਿਨ ਮੇਨ ਰੱਖੇ ਆ ਜੀ।
ਅੱਛਾ ਜੀ।
ਸਤਾਰਾਂ ਤਰੀਕ ਨੂੰ ਨੁਮਾਇਸ਼ ਹੈ ਘੋੜਿਆਂ ਦੀ। ਘੋੜਿਆਂ ਦੀ ਮਤਲਬ ਕਹਿ ਦਿੰਦੇ ਆ ਕਿ ਘੋੜਿਆਂ ਦੇ ਨਾਂ ਨਾਲ ਸ਼ੁਰੂ ਹੋਇਆ ਮੇਲਾ, ਪਰ ਜੇ ਕੋਈ ਕਿਸੇ ਕੋਲ ਕਿਸੇ ਵੀ ਤਰ੍ਹਾਂ ਦਾ ਪਸ਼ੂ ਪੰਛੀ ਹੈ, ਲਿਆ ਕੇ ਇੱਥੇ ਆਪਦਾ ਨੁਮਾਇਸ਼ ਦੇ ਵਿੱਚ ਉਹ ਪ੍ਰਦਰਸ਼ਿਤ ਕਰ ਸਕਦੇ ਆ ਇੱਕ ਆਪਦੀ ਐਂਟਰੀ ਕਰਾ ਕੇ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ।
ਤੇ ਦੂਜੇ ਨੰਬਰ ਤੇ ਆ ਗਈਆਂ ਜੀ ਰੇਵੀਆ ਚਾਲਾਂ ਹੋਣਗੀਆਂ ਦੂਜੇ ਦਿਨ ਅਠਾਰਾਂ ਤਰੀਕ ਨੂੰ, ਤੇ ਉੱਨੀ ਨੂੰ ਛਪੱਟਾ ਦੌੜਾਂ ਹੋਣਗੀਆਂ ਜੀ।
ਅੱਛਾ ਜੀ, ਅਠਾਰਾਂ ਨੂੰ। ਇਹ ਛਪੱਟਾ ਦੌੜਾਂ ਕਿਹੜੀਆਂ ਹੁੰਦੀਆਂ ਬਾਬਾ ਜੀ ਇਹਦੇ ਮਤਲਬ?
ਛਪੱਟਾ ਦੌੜਾ ਜਿਹੜਾ ਘੋੜਾ ਖੁੱਲਾ ਭੱਜਦਾ ਜੀ, ਤੇਜ਼ ਭੱਜਦਾ, ਉਹਨੂੰ ਛਪੱਟਾ ਦੌੜਾ ਕਹਿ ਦਿੰਦੇ ਆ ਜੀ।
ਅੱਛਾ, ਹਾਂਜੀ। ਅੱਛਾ, ਓਪਨ ਭਾਈ ਦੇ
ਤੇ ਜਿਹੜਾ ਮਤਲਬ ਕੱਲਾ ਕੱਲਾ ਪੈਰ ਲਿਆਉਂਦਾ ਘੋੜਾ, ਉਹਨੂੰ ਰੇਵੀਆ ਚਾਲਾਂ ਕਹਿ ਦਿੰਦੇ ਆ।
ਸੋਰੇ ਵੀ ਚੱਲਾਂ ਕਹਿ ਦਿੰਦੇ ਜੀ।
ਹਾਂ, ਵੱਡੀ ਚਾਲ ਕਹਿ ਦਿੰਦੇ ਆ ਘੋੜਿਆਂ 'ਚ ਜੀ।
ਹਾਂਜੀ ਚੱਠਾ ਸਾਹਿਬ ਜੀ, ਹੋਰ ਤੁਸੀਂ ਕੀ ਕਹਿਣਾ ਚਾਹੋਗੇ ਮੇਲੇ ਬਾਰੇ ਕੋਈ ਚਾਰ ਸ਼ਬਦ ਜੀ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇੱਥੇ ਪਹੁੰਚਣ ਤੇ। ਅਸੀਂ ਬਸ ਇਹ ਸਾਰੀ ਟੀਮ ਕੰਨੀ ਇੱਕੋ ਹੀ ਬੇਨਤੀ ਕਰਦੇ ਹਾਂ ਜੀ, ਅਸੀਂ ਸਹਿਯੋਗ ਚਾਹੁੰਦੇ ਹਾਂ ਸਾਰੀ ਟੀਮ, ਜਿਹੜੇ ਸਾਡੇ ਘੋੜੇ ਪਾਲਕ ਵੀਰ, ਕੋਈ ਵੀ ਪੰਛੀ, ਕੋਈ ਵੀ ਬੱਕਰੀ, ਕੋਈ ਕੁੱਤਾ, ਜੋ ਵੀ ਫਾਰਮ ਦਾ ਕੰਮ ਕਰਦਾ, ਉਹਦੇ ਲਈ ਅਸੀਂ ਇਹੀ ਚਾਹੁੰਦੇ ਹਾਂ ਉਹਨਾਂ ਤੋਂ ਵੀ ਉਹ ਸਾਡਾ ਆ ਕੇ ਸਾਥ ਦੇਣ ਜੀ, ਤਾਂ ਜਿਹੜਾ ਸਾਨੂੰ ਇੱਥੇ ਜਿੰਨੀ ਕਾ ਕੰਮ ਕਰਨੇ ਆ ਉਹਨੇ ਕੁ ਸਾਨੂੰ ਸੁਖਾਲੇ ਹੋ ਸਕਣ ਜੀ।
ਹਾਂਜੀ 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 ਹਾਂਜੀ, ਹਾਂਜੀ। ਬਾਕੀ ਚੱਠਾ ਸਾਹਿਬ ਜਿਵੇਂ ਕਿ ਪੱਚੀ ਤੀਹ ਪਿੰਡ ਨੇੜੇ ਨੇੜੇ ਲੱਗਦੇ ਆਪਣੇ ਤਲਵੰਡੀ ਸਾਬੋ ਨੂੰ ਹਨਾ, ਵੀ ਇੱਥੇ ਮਤਲਬ ਕਿ ਇਸ ਤਰ੍ਹਾਂ ਦਾ ਮੇਲਾ ਤੁਸੀਂ ਕਰਵਾ ਰਹੇ ਹੋ ਵੀ ਫੈਮਿਲੀ ਵੀ ਆ ਸਕਦੀ ਹੈ ਪੂਰੀ, ਛੋਟੇ ਬੱਚਿਆਂ ਨੂੰ, ਮੁੰਡਿਆਂ ਨੂੰ, ਕੁੜੀਆਂ ਨੂੰ, ਬੱਚਿਆਂ ਨੂੰ ਦਿਖਾ ਸਕਦੇ ਆਪਾਂ ਲਿਆ ਕੇ।
ਹਾਂਜੀ ਹਾਂਜੀ ਹਾਂਜੀ। ਆ ਤੁਹਾਨੂੰ ਉਹ ਗੱਲ ਦੱਸਦੇ ਹਾਂ ਜੀ, ਸਾਡੇ ਨਾਲ ਜਿਹੜੇ ਕੋਚ ਆਉਂਦੇ ਆ ਗੇਮਾਂ ਕਰਾਉਣ ਖਾਤਰ, ਉਹ ਵੀ ਸਾਨੂੰ ਇਸ ਗੱਲ ਦੀ ਸ਼ਾਬਾਸ਼ੀ ਦੇ ਕੇ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ
ਉਹ ਕਹਿੰਦੇ ਵੀ ਜਿੱਥੇ ਵੀ ਅਸੀਂ ਕੋਈ ਗੇਮਾਂ ਕਰਾਉਣੇ ਆ ਇੰਨੀ ਸੰਗਤ ਨਹੀਂ ਹੁੰਦੀ ਜੀ, ਤੇ ਸੰਗਤ ਕੀ ਸਮੇਤ ਪਰਿਵਾਰ, ਬੱਚੇ ਸਾਰੇ ਸਾਡੇ ਇੱਥੇ ਆਪਦੇ ਵੀ ਸਾਡੇ ਬੱਚੇ ਸਾਰੇ ਹਾਜ਼ਰ ਹੁੰਦੇ, ਸਾਰੇ ਦੋਸਤ ਮਿੱਤਰਾਂ ਦੀਆਂ ਫੈਮਲੀਆਂ ਵੀ ਇੱਥੇ ਇੰਜੋਏ ਕਰਕੇ ਵਧੀਆ ਬੱਚਿਆਂ ਨੂੰ ਕੋਈ ਸੇਧ ਦੇ ਕੇ ਲੈ ਕੇ ਜਾਂਦੇ ਆ ਜੀ।
ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ। ਹਾਂਜੀ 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 ਹਾਂਜੀ
ਸਾਡਾ ਮੇਨ ਮਕਸਦ ਸਾਡੀ ਕਮੇਟੀ ਦਾ ਇਹੀ ਹੈ ਵੀ ਜਿਹੜੇ ਛੋਟੇ ਬੱਚੇ ਆ ਇਹ ਮਾੜੇ ਕੰਮਾਂ ਚੋਂ ਨਿਕਲਣ ਜੀ, ਤੇ ਆਪਦੇ ਸ਼ੌਂਕ ਪੁਰਾਣੇ ਜਿਵੇਂ ਆਪਣੇ ਬਜ਼ੁਰਗਾਂ ਨੇ ਅਪਣਾਏ ਸੀ ਉਹ ਕਰਨ, ਕਿਉਂਕਿ ਜ਼ਿਮੀਂਦਾਰਾਂ ਦਾ ਇੱਕ ਇਹ ਜੀ ਬਈ ਜੀ ਸਾਈਡ ਬਿਜ਼ਨਸ ਹੈ ਜਿਹੜਾ, ਮਤਲਬ ਆਪਾਂ ਪਸ਼ੂ ਧਨ ਪੰਜਾਬੀ ਚ ਕਹਿ ਦਿੰਦੇ ਆ, ਇਹਦੇ ਬਿਨਾਂ ਗੁਜ਼ਾਰਾ ਨਹੀਂ ਜੀ।
ਹਾਂਜੀ ਹਾਂਜੀ, ਹਾਂਜੀ, ਸਾਈਡ ਬਿਜ਼ਨਸ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ
ਕੋਈ ਕੁਛ ਮਰਜ਼ੀ, ਜਿਹੜੇ ਆ ਬੱਚੇ ਬਾਹਰ ਜਾਈ ਜਾਂਦੇ ਆ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਲਾ ਕੇ ਨਾ ਜੀ, ਇਹ ਉਹਨਾਂ ਨੂੰ ਵੀ ਇੱਕ ਬਹੁਤ ਵੱਡੀ ਸੇਧ ਹੈ ਜੀ ਵੀ ਇੱਥੇ ਮੈਂ ਕਹਿੰਦਾ ਲੱਖ ਦੋ ਲੱਖ ਚਾਰ ਲੱਖ ਨਾਲ ਬਿਜ਼ਨਸ ਆਪਦਾ ਸਟਾਰਟ ਕਰੋ, ਖਰਚੇ ਆਪਦੇ ਘਟਾਓ ਤੇ ਆਪਦਾ ਸਟੇਬਲ ਹੋ ਇੱਥੇ, ਕਿਉਂ ਕਿਤੇ ਬਾਹਰ ਜਾ ਕੇ ਬਾਈ ਜੀ ਕਿਸੇ ਦੇ ਨੌਕਰ ਲੱਗਣਾ, ਆਪਦੇ ਪਸ਼ੂਆਂ ਦੀ ਸੇਵਾ ਕਰੋ ਤੇ ਪਸ਼ੂਆਂ ਤੋਂ ਵਰ ਲਓ ਜੀ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ। ਇੱਕ ਚੱਠਾ ਸਾਹਿਬ, ਮਤਲਬ ਕਿ ਪਸ਼ੂ ਤਾਂ ਇੱਥੇ ਆਉਣਗੇ ਮੇਲੇ ਤੇ ਵਿੱਚ, ਇਹਦੇ ਉਹਨਾਂ ਲਈ ਕੋਈ ਡਾਕਟਰ ਦੀ ਕੋਈ ਸਹੂ ਮੈਡੀਕਲ ਸਹੂਲਤ ਵੀ ਹੋਊ ਕੋਈ ਨਾਲ ਜੀ?
ਸਾਡੇ ਪ੍ਰਾਈਵੇਟ ਡਾਕਟਰ ਨੇ ਜੀ ਸਾਰੇ ਇਹਦੇ 'ਚ, ਕਾਰਨ ਇਹ ਵੀ ਇਹਦੇ 'ਚ ਜਿੰਨੇ ਸਾਡੇ ਹਾਰਸ ਰਿਲੇਟਡ ਡਾਕਟਰ ਨੇ ਉਹ ਤਕਰੀਬਨ ਹੀ ਸਾਡੇ ਕੋਲ ਇੱਥੇ ਹਾਜ਼ਰ ਹੁੰਦੇ ਆ
ਅੱਛਾ। ਹਾਂਜੀ ਹਾਂਜੀ।
ਇੱਕ ਦੋ ਡਾਕਟਰ
ਜੀ,
ਠੀਕ ਹੈ, ਵੀ ਕੋਈ
ਮੌਕੇ ਤੇ ਮਿਲੇ
ਮੌਕੇ ਤੇ ਹੁੰਦੇ ਆ ਜੀ।
ਵੀ ਦਿੱਕਤ ਹੈ ਨਹੀਂ ਕਿਸੇ ਗੱਲ ਦੀ ਵੀ?
ਨਹੀਂ ਨਹੀਂ ਜੀ ਨਹੀਂ, ਕਦੇ ਕੋਈ
ਕਿਸੇ ਚ
ਹਾਂਜੀ।
ਪ੍ਰੋਬਲਮ ਹੀ ਨਹੀਂ ਆਉਂਦੀ ਜੀ ਕੋਈ ਕਿਸੇ ਕਿਸਮ ਦੀ। ਹਾਂਜੀ,
ਤੇ ਬਾਕੀ ਪਾਣੀ ਵਗੈਰਾ ਲਾਈਟ ਦਾ ਪੂਰਾ ਪ੍ਰਬੰਧ ਹੋਊਗਾ?
ਸਾਰਾ ਪ੍ਰਬੰਧ ਹੈ ਜੀ ਇੱਥੇ। ਆਮ ਜਿਵੇਂ ਮੇਲਿਆਂ 'ਚ ਜਾਂਦੇ ਆ ਨਾ ਬਾਈ ਜੀ, ਮੌਕੇ ਤੇ ਸਟੋਰੀ ਲਵਾਈ ਜਾਂਦੀ ਹੈ, ਮੌਕੇ ਤੇ ਲਾਈਟ।
ਹਾਂਜੀ ਹਾਂਜੀ, ਬਿਲਕੁਲ।
ਗੱਲ ਕਰ, ਸਾਡੀ ਕਮੇਟੀ ਨੇ ਇੱਕ ਫੈਸਲਾ ਕੀਤਾ ਵੀ ਭਾਵੇਂ ਉਹ ਘਾਟਾ ਹੋਵੇ ਭਾਵੇਂ ਉਹ ਨਫਾ ਹੋਵੇ, ਅਸੀਂ ਟੈਂਟ ਵਾਲੇ ਨਾਲ ਹੀ ਸਾਰਾ ਕੁਝ ਕਰ ਲੈਂਦੇ ਹਾਂ ਜੀ, ਵੀ ਉਹਨੀ ਲਾਈਟ ਲਾ ਕੇ ਦੇਣੀ ਆ, ਉਹਨੀ ਕਵਰਿੰਗ ਕਰਕੇ ਟੈਂਟ ਲਾ ਕੇ ਦੇਣਾ, ਬਸ ਅਸੀਂ ਨਕਸ਼ਾ ਬਣਾ ਦਿੰਦੇ ਹਾਂ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਬਸ ਇਹੀ ਸਾਡੀ ਮੰਡੀ ਦਾ ਥੋੜ੍ਹਾ ਜਿਹਾ ਦੂਜੀਆਂ ਮੰਡੀਆਂ ਨਾਲੋਂ ਅੰਤਰ ਹੈ, ਪਲੱਸ ਪੁਆਇੰਟ ਵੀ ਕਹਿ ਲਓ।
ਹਾਂਜੀ, ਬਿਲਕੁਲ।
ਤੇ ਉਹ ਕਿਸੇ ਨਾਲ ਭਾਰਤ ਉਹ ਹੈ ਨਹੀਂਗਾ ਵੀ ਵੀ ਤੁਸੀਂ ਆਹ ਕਰ ਲਓ ਉਹ ਕਰ ਲਓ, ਨਾ ਥਾਂ ਵੱਧ ਨਾ ਘੱਟ ਜੀ, ਸਿਰਫ ਇੱਕ ਟਰੈਕ ਵੱਧ ਰੱਖਿਆ ਜਾਂਦਾ ਇੱਥੇ ਜੀ, ਹੋਰ ਸਾਰਿਆਂ ਨੂੰ ਥਾਂ ਇੱਕੋ ਜਿਹਾ ਦਿੱਤਾ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ। ਇੱਕ ਚੱਠਾ ਸਾਹਿਬ, ਮਤਲਬ ਕਿ ਆਪਣਾ ਜਿਹੜਾ ਮੇਲਾ ਤੁਸੀਂ ਕਰਵਾ ਰਹੇ ਹੋ ਘੋੜਿਆਂ ਦਾ ਤਾਂ ਮੇਨ ਆ ਗਿਆ ਇਹ ਹੈ ਨਾ, ਇਹਦੇ ਵਿੱਚ ਜਿਹੜੇ ਛੋਟੇ ਮਤਲਬ ਕਿ ਪ੍ਰੇਮੀ ਹੁੰਦੇ ਆ ਕੋਈ ਛੋਟੇ ਜਾਨਵਰਾਂ ਦੇ ਹਨਾ, ਉਹਨਾਂ ਵਾਸਤੇ ਕੋਈ ਵੱਖਰੀ?
ਹਾਂਜੀ ਹਾਂਜੀ, ਅਸੀਂ ਸਾਰਿਆਂ ਲਈ ਮਤਲਬ ਕਿ ਨਾ ਜੀ ਛੋਟੇ ਟੈਂਟ ਲਾਏ ਹੋਏ ਨੇ ਜੀ, ਵੀ ਜਿਵੇਂ ਸਾਡੇ ਬਾਈ ਜੀ ਐਸ ਜੀ ਪੀ ਸੀ ਜੀ ਨੇ ਗੁਰਸੇਵਕ ਸਿੰਘ ਕਿੰਗਰਾ, ਉਹ ਸਪੈਸ਼ਲ ਬੱਕਰੀਆਂ ਤੇ ਹੀ ਕਰ ਰਹੇ ਆ ਸਾਰਾ ਕੰਮ ਜੀ।
ਅੱਛਾ। ਹਾਂਜੀ ਹਾਂਜੀ। ਅੱਛਾ।
ਉਹ ਵੀ ਸਾਡਾ ਆਏ ਵਾਰੀ ਟੀਮ ਸਾਡਾ ਬਹੁਤ ਸਾਥ ਦਿੰਦੀ ਹੈ ਜੀ। ਉਹ ਵੀ ਆਪਦੇ ਚੰਗੇ ਇੱਥੇ ਜਾਨਵਰ ਆਪਦੇ ਦੋਸਤਾਂ ਮਿੱਤਰਾਂ ਨੂੰ ਦਿਖਾਉਣ ਖਾਤਰ, ਕੋਈ ਆਪਦੀ ਉਹਨੂੰ ਮਸ਼ਹੂਰੀ ਕਰਨ ਖਾਤਰ ਇੱਥੇ ਪਹੁੰਚਦਾ ਸੀ।
ਹਾਂਜੀ ਹਾਂਜੀ ਹਾਂਜੀ।
ਉਹੀ ਗੱਲ ਕਰ ਰਹੇ ਨੇ ਜੀ, ਇਕੱਲਾ ਘੋੜਾ ਨਹੀਂ, ਇਹ ਬਾਬਾ ਜੀ ਦੇ ਕਹਿਣ ਮੁਤਾਬਕ ਸਾਡਾ ਮੇਲਾ ਹੈ, ਸਾਨੂੰ ਕੋਈ ਬਾਹਲਾ ਚਾਅ ਨਹੀਂ ਵੀ ਅਸੀਂ ਕੋਈ ਪਸ਼ੂ ਜਾਨਵਰ ਵੇਚਣੇ ਆ, ਅਸੀਂ ਤਾਂ ਬਸ ਇਹੀ ਹੈ ਵੀ ਚੰਗੀਆਂ ਚੀਜ਼ਾਂ ਦਿਖਾ ਕੇ ਬੱਚਿਆਂ ਨੂੰ ਜਾਗਰਤ ਕਰੀਏ,
ਇਕੱਲਾ ਘੋੜਾ ਨਹੀਂ ਜੀ। ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ ਜੀ। ਹਾਂਜੀ, ਵੀ ਇਸ ਚੀਜ਼ ਵੱਲ ਮੋੜਿਆ ਜਾਵੇ
ਮੋੜਿਆ ਜਾਵੇ ਮੋੜਿਆ
ਆ
ਦੁਬਾਰੇ ਬੱਚਿਆਂ ਨੂੰ ਜੀ।
ਜਾਵੇ।
ਜਿਹੜੀ ਦੇਖੋ ਨਾ ਜੀ ਨਵੀਂ ਪਨੀਰੀ ਬੈਠੀ ਆ,
ਹਾਂਜੀ,
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਉਹ ਬੱਚੇ ਬੈਠੇ ਆ ਸਾਡੇ ਹਨਾ, ਵੀ ਮਤਲਬ ਅਸੀਂ ਇਹ ਕਹਿੰਦੇ ਹੈਗੇ ਵੀ ਇਹਨਾਂ ਨੂੰ ਜੇ ਹੁਣ ਤੋਂ ਇਹ ਘੋੜਿਆਂ ਦਾ ਭੁੱਸ ਪੈ ਗਿਆ ਤਾਂ ਮੈਂ ਲਿਖ ਕੇ ਗਰੰਟੀ ਕਰਦਾ, ਚੱਠਾ ਸਾਹਿਬ ਬੈਠੇ ਆ, ਵੀ ਕੋਈ ਵੀ ਬੱਚਾ ਇਹਨਾਂ ਚੋਂ ਕਦੇ ਵੀ ਗਲਤ ਸੰਗਤ 'ਚ ਜਾਊਗਾ ਹੀ।
ਹਾਂਜੀ। ਨਹੀਂ।
ਜਿਹੜੇ ਬੱਚੇ ਨੂੰ ਮਤਲਬ ਇਸ ਉਮਰ 'ਚ ਟੀਨ ਏਜ 'ਚ ਘੋੜਿਆਂ ਦਾ ਸੰਗ ਮਿਲ ਗਿਆ, ਨਾ ਤਾਂ ਉਹ ਕਦੇ ਡਿਪਰੈਸ਼ਨ 'ਚ ਜਾਊ, ਨਾ ਉਹ ਕਦੇ ਨਸ਼ੇ ਨੂੰ ਹੱਥ ਲਾਊ ਤੇ ਨਾ ਹੀ ਗਲਤ ਸੰਗ
ਹਾਂਜੀ ਹਾਂਜੀ। ਬਾਕੀ ਆਪਣੇ ਤੇ ਇਹ ਆਪਣੇ ਗੁਰੂਆਂ ਨਾਲ ਇਹ ਚੀਜ਼ ਸ਼ੁਰੂ ਤੋਂ ਹੀ
ਰਿਲੇਟ ਕਰ
ਸ਼ੁਰੂ ਤੋਂ ਜੁੜੀ ਹੋਈ ਹੈ।
ਜੁੜੀ ਵੀ ਹੈ ਜੀ, ਹਨਾ। ਤੇ ਆਪਣਾ ਤਾਂ ਚਲੋ ਜੇ ਜਿੰਨੇ ਜੋਗੇ ਆਪਾਂ ਹੈਗੇ ਆ, ਚਲਾ ਉਨੇ ਜੋ ਆਪਾਂ ਨੂੰ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਜੇਕਰ ਆਪਾਂ ਇਸ ਜੋਗੇ ਰੱਖੇ ਆ ਤਾਂ ਨਾ।
ਅਸੀਂ
ਹਾਂਜੀ ਹਾਂਜੀ,
ਵੀ ਇੱਕ ਤਾਂ ਆਪਣੇ ਸੱਭਿਆਚਾਰ 'ਚ ਆ ਗਿਆ ਜੀ, ਇੱਕ ਸਾਡੇ ਗੁਰੂਆਂ ਨੇ ਸਾਨੂੰ ਵਲੋਸਾਈ ਹੋਈ ਇਹ ਚੀਜ਼ ਵੀ ਉਸ ਗੱਲ ਕਰਕੇ ਅਸੀਂ ਆਪਦੇ ਆਪ ਨੂੰ ਵਡਭਾਗੇ ਸਮਝਦੇ ਹਾਂ ਵੀ ਅਸੀਂ ਇਸ
ਹਾਂ ਹਾਂਜੀ, ਬਿਲਕੁਲ। ਹਾਂਜੀ,
ਇਹਨਾਂ ਦੀ ਜੁੜੇ ਹੋਏ ਆ,
ਗੁਰੂਆਂ ਦੀ ਨਿਸ਼ਾਨੀ ਨਾਲ ਜੁੜੇ ਹੋਏ ਹਾਂ।
ਜੁੜੇ ਹੋਏ ਆ ਜੀ, ਬਿਲਕੁਲ।
ਸੇਵਾ ਕਰ ਰਹੇ ਆ ਉਹਨਾਂ ਦੀ ਜੀ।
ਹਾਂਜੀ ਹਾਂ, ਤਾਂ ਹੀ ਬੱਚਿਆਂ ਨੂੰ ਜੋੜ ਕੇ ਆਪਾਂ ਕਹਿੰਦੇ ਆ ਵੀ ਇੱਕ ਤਾਂ ਸਾਡਾ ਸੱਭਿਆਚਾਰ ਹੈ ਪੰਜਾਬੀਆਂ ਦਾ ਵੀ ਪਸ਼ੂ ਧਨ ਵੈਸੇ ਵੀ ਕਿਸਾਨਾਂ ਦਾ ਵੀ ਸਾਰਿਆਂ ਨਾਲੋਂ ਵਧੀਆ ਲਾਹੇਵੰਦ ਧੰਦਾ ਹੈ, ਤੇ ਕਿਸਾਨੀ ਜੇ ਬਚ ਸਕਦੀ ਹੈ ਤਾਂ ਪਸ਼ੂ ਧਨ ਅਪਣਾ ਕੇ ਬਚ ਸਕਦੀ ਹੈ, ਚਾਹੇ ਉਹ ਬੱਕਰੀਆਂ ਦਾ ਕਿੱਤਾ ਹੈ, ਚਾਹੇ ਛੋਟੇ ਛੋਟੇ ਬਰਡ ਵੀ ਅੱਜ ਕੱਲ੍ਹ ਬੱਚੇ ਰੱਖਦੇ ਆ, ਤੇ ਚਾਹੇ ਮਤਲਬ ਆਪਣਾ ਗਾਈਆਂ ਮੈਸਾਂ ਹੋ ਗਈਆਂ, ਚਾਹੇ ਘੋੜੇ ਹੋ ਗਏ।
ਹਾਂਜੀ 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 ਹਾਂਜੀ।
ਬਾਕੀ ਵਪਾਰ ਲਾਈਨ ਦੇ ਵਿੱਚ ਵੀ ਅੱਜ ਕੱਲ ਇੱਕ ਪੰਜਾਬ ਦਾ ਵਧੀਆ ਨਾਂ ਅੱਗੇ ਆ ਰਿਹਾ ਜੀ।
ਕਾਰਨ ਹੈ ਜੀ, ਬਰੀਡ ਬਹੁਤ ਸੋਧੀ ਹੈ।
ਹਾਂਜੀ।
ਚੰਗੇ ਪਾਸੇ ਜਿਵੇਂ ਨੁਕਰਾ ਸੀਗਾ, ਨੁਕਰਾ ਪਹਿਲਾਂ ਸਪੌਟ ਵਾਲਾ ਸੀ, ਹੁਣ ਲੋਕਾਂ ਨੇ ਹੌਲੀ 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 ਉਹਨੂੰ ਬੇਦਾਗ ਕਰ ਲਿਆ, ਜਮਾ ਸਾਫ਼ ਨੁਕਰਾ ਕਰ ਲਿਆ ਜੀ।
ਬਿਲਕੁਲ। ਹਾਂਜੀ। ਵਿਦਾ ਕਰ ਲਿਆ। ਹਾਂਜੀ।
ਹਾਂ,
ਪੰਜਾਬੀਆਂ ਨੇ ਆਪਦਾ ਹਰ ਖੇਤਰ 'ਚ ਲੋਹਾ ਮਨਵਾਇਆ ਜੀ।
ਲੋਹਾ ਮਨਵਾਇਆ, ਬਿਲਕੁਲ
ਬਣਵਾਇਆ ਜੀ।
ਤੇ ਜੇ ਘੋੜਿਆਂ ਦੀ ਗੱਲ ਕਰੀਏ ਤਾਂ ਦੁਨੀਆ 'ਚ ਅੱਜ ਪੰਜਾਬੀਆਂ ਦਾ ਨਾਮ ਬੋਲਦਾ ਜੀ।
ਜੀ। ਨਾ ਬੋਲਦਾ ਜੀ।
ਇੱਕ ਤਾਂ ਨੁਕਰਾ ਬਰੀਡ ਪੈਦਾ ਕਰੀ, ਇੱਕ ਮੱਝੂ ਕੇ ਬਰੀਡ ਪੈਦਾ ਕਰੀ, ਦੂਜੇ ਇੱਕੋ ਹੀ ਬਰੀਡ ਸੀਗੀ ਜਿਹੜੀ ਮਾਰਵਾੜੀ ਰਾਜਸਥਾਨ ਦੀ ਬਰੀਡ ਸੀਗੀ, ਤੇ ਜਿਹੜੀ ਕਿ ਮਤਲਬ ਐਵੇਂ ਕਹਿ ਲਓ ਵੀ ਪੰਜਾਬ ਚੋਂ ਮੂਹਰੇ ਸੀ।
ਹਾਂਜੀ। ਹਾਂਜੀ। ਹਾਂਜੀ।
ਅੱਜ ਆਲ ਵਰਲਡ ਦੇ ਵਿੱਚ ਪੰਜਾਬ ਦੇ ਮਾਰਵਾੜੀ ਘੋੜੇ ਮਸ਼ਹੂਰ ਆ, ਜਿਹੜੇ ਟੌਪ ਦੇ ਮਾਰਵਾੜੀ ਘੋੜੇ ਆ, ਜਿਨ੍ਹਾਂ ਦਾ ਕਿ ਮੁੱਲ ਵੀ ਕਰੋੜਾਂ 'ਚ ਹੈ, ਉਹ ਅੱਜ ਸਾਰੇ ਪੰਜਾਬ।
ਹਾਂਜੀ। ਬਿਲਕੁਲ।
ਇਹੀ ਬੇਨਤੀ ਕਰਦੇ ਹਾਂ ਵੀ ਜਿਹੜਾ ਤੁਸੀਂ ਅੱਜ ਸਾਡੀ ਇੱਥੇ ਵੀਡੀਓ ਸ਼ੂਟ ਕੀਤੀ ਹੈ ਮੰਡੀ ਦੀ, ਮੇਲੇ ਦੀ, ਇਹ ਅਸੀਂ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਕਰਦੇ ਹਾਂ, ਕਮੇਟੀ ਵਾਲਿਆਂ ਨੂੰ ਵੀ ਕਰਦੇ ਹਾਂ ਤੇ ਬਾਹਰਲੇ ਦੋਸਤ ਮਿੱਤਰਾਂ ਨੂੰ ਵੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਕਰਕੇ ਗਾਹਾਂ ਦੀ ਗਾਹਾਂ ਸੈਂਡ ਕਰੋ ਕਿ ਜਿਹੜਾ ਇਹ ਮੈਸੇਜ ਆਲ ਇੰਡੀਆ ਤੱਕ ਪਹੁੰਚ ਸਕੇ ਤੇ ਦੂਰੋਂ ਸੰਗਤ ਸਾਰੀ ਇੱਥੇ ਪਹੁੰਚ ਸਕੇ ਜੀ। ਤੇ ਤੁਹਾਡਾ ਇੱਥੇ ਆਉਣ ਤੇ ਜੀ ਆਇਆਂ ਨੂੰ, ਤੇ ਇਹਦੇ ਖਜੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੈਕਾਰਾ ਬੁਲਾਵੇ, ਫਤਿਹ ਪਾਵੇ ਬਾਬੇ
ਮਨ ਨੂੰ ਪਾਵੇ। ਸਤਿ ਸ੍ਰੀ ਅਕਾਲ।